ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਅੱਜ ਅਸੀਂ ਪੰਜਾਬ ਦੇ ਵਿੱਚ ਜੋ ਅਸੀਂ ਦੇਖ ਰਹੇ ਹਾਂ, ਜੋ ਅਸੀਂ ਪਿੰਡਾਂ ਦੇ ਵਿੱਚ ਦੇਖ ਰਹੇ ਹਾਂ, ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਤੇ ਪੰਜਾਬ ਦੇ ਹੁਕਮਰਾਨਾਂ ਨੂੰ, ਭਾਰਤ ਦੇ ਹੁਕਮਰਾਨਾਂ ਨੂੰ, ਜਾਣੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਕੋਈ ਉਹਦੀ ਜਾਣਕਾਰੀ ਦੇ ਰਹੇ ਹਾਂ ਕਿ ਉਹਦੇ ਤੇ ਵੀ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਅਸੀਂ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ। ਵੇਖੋ, ਜਿਹੜੀ ਮਾਂ ਹੁੰਦੀ ਹੈ, ਮਾਂ ਦਾ ਦਰਜਾ ਬਹੁਤ ਵੱਡਾ ਹੈ, ਮਾਂ ਦਾ ਰੁਤਬਾ ਬਹੁਤ ਵੱਡਾ ਹੈ। ਤਾਂ ਇਸ ਵਾਸਤੇ ਜਿਹੜੇ ਪੁੱਤ ਮਾਵਾਂ ਨੂੰ ਤੰਗ ਕਰਦੇ ਹਨ, ਮਾਪਿਆਂ ਨੂੰ ਤੰਗ ਕਰਦੇ ਹਨ, ਪਿੰਡਾਂ ਦੀ ਸਹਿਮਤੀ ਨਾਲ, ਪਿੰਡਾਂ ਦੀਆਂ ਨਗਰ ਪੰਚਾਇਤਾਂ ਦੀ ਸਹਿਮਤੀ ਨਾਲ, ਜਾਣੀ ਕਿ ਇਸ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਮੰਨ ਕੇ ਚੱਲੋ ਮਾਂ ਇੱਕ ਪੁੱਤ ਨੂੰ ਜਨਮ ਦਿੰਦੀ ਹੈ, ਉਹਦਾ ਗੂੰ ਮੂਤ ਧੋਂਦੀ ਹੈ ਤੇ ਵੱਡਾ ਹੋ ਕੇ ਚਾਹੇ ਉਹ ਨਸ਼ੇ ਖਾਂਦਾ ਹੈ, ਚਾਹੇ ਮਤਲਬ ਮਾਪਿਆਂ ਨੂੰ ਨਸ਼ੇ ਨਹੀਂ ਵੀ ਖਾਂਦਾ, ਕੰਮ ਨਹੀਂ ਕਰਦਾ, ਮਾਪਿਆਂ ਦੇ ਪੱਲਿਓਂ ਖਾਂਦਾ ਹੈ, ਮਾਪਿਆਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਫਿਰ ਉਹ ਪੁੱਤ ਤੋਂ ਮਾਪੇ ਬੜੇ ਦੁਖੀ ਹੋ ਜਾਂਦੇ ਹਨ। ਪਰ ਇਸ ਵਾਸਤੇ ਇਸ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਵੀ ਜਿਹੜੇ ਪੁੱਤ ਮਾਪਿਆਂ ਨੂੰ ਤੰਗ ਕਰਨਗੇ, ਮਾਪਿਆਂ ਨੂੰ ਪਰੇਸ਼ਾਨ ਕਰਨਗੇ, ਜਾਣੀ ਕਿ ਉਹਨਾਂ ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਜਾਣੀ ਕਿ ਇਹੋ ਜਿਹਾ ਕੋਈ ਕਾਨੂੰਨ ਬਣਨਾ ਚਾਹੀਦਾ ਹੈ ਕਿ ਕੋਈ ਵੀ ਬੱਚਾ ਆਪਣੇ ਮਾਪਿਆਂ ਨੂੰ ਤੰਗ ਕਰਨ ਤੋਂ ਪਹਿਲਾਂ 100 ਵਾਰੀ ਸੋਚੇ, ਚਾਹੇ ਉਹ ਕੰਮ ਨਹੀਂ ਕਰਦਾ, ਚਾਹੇ ਉਹ ਨਸ਼ੇ ਖਾਂਦਾ ਹੈ, ਜੇ ਉਹ ਮਾਪਿਆਂ ਨੂੰ ਤੰਗ ਕਰਦਾ ਹੈ, ਮਾਪਿਆਂ ਨੂੰ ਪਰੇਸ਼ਾਨ ਕਰਦਾ ਹੈ, ਮਾਪਿਆਂ ਤੋਂ ਪੈਸੇ ਮੰਗਦਾ ਹੈ, ਜਾਣੀ ਕਿ ਇਹਦਾ ਫਿਰ ਜਿਹੜਾ ਹੱਲ ਹੈ ਉਹ ਸਾਡੀਆਂ ਸਰਕਾਰਾਂ ਤੇ ਸਾਡੇ ਲੋਕ ਕੱਢ ਸਕਦੇ ਹੈ। ਇਹ ਨਾ ਸੋਚੋ ਵੀ ਅੱਜ ਫਲਾਨੇ ਦਾ ਪੁੱਤ ਮਾੜੇ ਪਾਸੇ ਤੁਰਿਆ ਹੈ, ਚਾਹੇ ਉਹ ਨਸ਼ੇ ਖਾਂਦਾ ਹੈ, ਚਾਹੇ ਉਹ ਮਾਪਿਆਂ ਨੂੰ ਤੰਗ ਕਰਦਾ, ਭਲਕੇ ਤੁਹਾਡੇ ਘਰੇ ਵੀ ਉਹ ਪੁੱਤ ਪੈਦਾ ਹੋ ਸਕਦਾ ਹੈ। ਉਹ ਹਾਲਾਤ ਤੁਹਾਡੇ ਘਰਾਂ ਵਿੱਚ ਵੀ ਬਣ ਸਕਦੇ ਆ। ਅੱਜ ਮੰਨ ਕੇ ਚੱਲੋ ਤੁਹਾਡੇ ਘਰ ਦੇ ਵਿੱਚ ਉਹ ਹਾਲਾਤ ਨਹੀਂ, ਮੰਨ ਕੇ ਚੱਲੋ ਤੁਹਾਡਾ ਪੁੱਤ ਵਧੀਆ ਹੈ, ਤਾਂ ਗਾਂਹ ਤੁਹਾਡੇ ਪੁੱਤ ਦੇ ਵੀ ਗਾਂਹ ਉਹ ਪੁੱਤ ਪੈਦਾ ਹੋ ਸਕਦਾ ਹੈ। ਜਦੋਂ ਇੱਕ ਕਾਨੂੰਨ ਬਣ ਜਾਊਗਾ ਵੀ ਕੋਈ ਵੀ ਬੱਚਾ ਜਿਹੜਾ ਆਪਣੇ ਮਾਪਿਆਂ ਨੂੰ ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਕਰਦਾ ਹੈ, ਜਾਣੀ ਕਿ ਉਹਨਾਂ ਦੀ ਗਾਲਾਂ ਦੁੱਪੜਾਂ ਦਿੰਦਾ ਹੈ ਜਾਂ ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਬਦਨਾਮ ਕਰਦਾ ਹੈ, ਤੰਗ ਪਰੇਸ਼ਾਨ ਕਰਦਾ ਹੈ, ਤਾਂ ਉਹਦੇ ਤੇ ਕੋਈ ਕਾਨੂੰਨ ਬਣ ਜਾਏ ਇਹੋ ਜਿਹਾ, ਉਹਨੂੰ ਡਰ ਹੋਵੇ, ਉਹਨੂੰ ਭੈ ਹੋਵੇ ਵੀ ਜੇ ਮੈਂ ਆਪਣੇ ਮਾਪਿਆਂ ਨੂੰ ਤੰਗ ਪਰੇਸ਼ਾਨ ਕੀਤਾ, ਜੇ ਮੇਰੇ ਮਾਪਿਆਂ ਨੇ ਜਾ ਕੇ ਰਿਪੋਰਟ ਲਿਖਾਤੀ, ਤਾਂ ਐਸਾ ਕਾਨੂੰਨ ਹੋਵੇ ਕਿ 100 ਵਾਰੀ ਡਰੇ ਜਿਹੜਾ ਬੱਚਾ ਆਪਣੇ ਮਾਪਿਆਂ ਨੂੰ ਤੰਗ ਕਰਦਾ ਹੈ। ਮੈਂ ਜਦ ਪਿੰਡਾਂ ਦੇ ਵਿੱਚ ਇਹ ਹਾਲਾਤ ਵੇਹਨਾ ਨੌਜਵਾਨਾਂ ਦੇ, ਪਹਿਲਾਂ ਮਾਪਿਆਂ ਨੇ ਉਹਨਾਂ ਨੂੰ ਜੰਮਿਆ, ਜਾਇਆ, ਪਾਲਿਆ, ਉਹਨਾਂ ਨੂੰ ਪੜ੍ਹਾਇਆ, ਉਹਨਾਂ ਨੂੰ ਲਿਖਾਇਆ, ਕਿ ਮੁੜ ਕੇ ਜਦੋਂ ਉਹ ਪੁੱਤ ਮਾੜੇ ਕੰਮ ਦੇ ਵਿੱਚ ਪੈ ਕੇ ਮਾਪਿਆਂ ਨੂੰ ਤੰਗ ਪਰੇਸ਼ਾਨ ਕਰਦਾ, ਜਦੋਂ ਮੈਂ ਮਾਪਿਆਂ ਦੇ ਅੱਥਰੂ ਵੇਹਨਾ, ਮੈਂ ਬੜਾ ਆਪਣੇ ਆਪ ਨੂੰ ਪਰੇਸ਼ਾਨੀ ਸਮਝਦਾ। ਤਾਂ ਅੱਜ ਫਿਰ ਇਸ ਤੇ ਮੈਂ ਵੀਡੀਓ ਕੋਈ ਪਾਉਣ ਲੱਗਿਆ ਕਿ ਜਿਹੜੇ ਬੱਚੇ ਮਾੜੇ ਪਾਸੇ ਤੁਰ ਕੇ, ਅਸੀਂ ਸੋਚਦੇ ਆ ਵੀ ਚੱਲ ਯਾਰ ਮਾਪਿਆਂ ਨੂੰ ਤੰਗ ਹੀ ਕਰਦਾ ਹੈ, ਜਦੋਂ ਉਹ ਮਾਪਿਆਂ ਦੇ ਲਈ ਕੋਈ ਦਰਦ ਨਹੀਂ ਸਮਝਦਾ, ਆਪਣੀ ਮਾਂ ਦੇ ਲਈ ਕੋਈ ਦਰਦ ਨਹੀਂ ਸਮਝਦਾ, ਉਹ ਬੱਚਾ ਇੱਕ ਦਿਨ ਨਗਰ ਲਈ ਤੇ ਸਾਡੇ ਸਮਾਜ ਲਈ, ਸਾਡੇ ਭਾਰਤ ਲਈ, ਸਾਡੇ ਪੰਜਾਬ ਦੇ ਲਈ ਵੀ ਹਾਨੀਕਾਰਕ ਸਾਬਤ ਹੋ ਸਕਦਾ ਹੈ। ਉਹ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਵੀ ਢਾਹ ਲਾ ਸਕਦਾ ਹੈ। ਉਹ ਮਤਲਬ ਕਿ ਸਾਡੇ ਦੇਸ਼ ਦਾ ਨੁਕਸਾਨ ਵੀ ਕਰ ਸਕਦਾ ਹੈ। ਪਹਿਲਾਂ ਉਹ ਮਾਪਿਆਂ ਦਾ ਨੁਕਸਾਨ ਕਰਦਾ, ਉਹਦੇ ਅੰਦਰ ਕੋਈ ਦਰਦ ਨਹੀਂ, ਕੋਈ ਮਤਲਬ ਵੀ ਉਹਨੂੰ ਐਂ ਹੁੰਦਾ ਵੀ ਮੈਂ ਨਸ਼ੇ ਖਾਣੇ ਆ ਜਾਂ ਮੈਂ ਮਾਪਿਆਂ ਨੂੰ ਤੰਗ ਪਰੇਸ਼ਾਨ ਕਰਨਾ ਹੈ, ਤਾਂ ਫਿਰ ਉਹ ਦੇਸ਼ ਦਾ ਸਾਡੇ ਕੀ ਲੱਗਦਾ ਹੋਊਗਾ ਜਾਂ ਸਾਡੇ ਨਗਰ ਦਾ ਕੀ ਲੱਗਦਾ ਹੋਊਗਾ? ਤਾਂ ਮੈਂ ਅੱਜ ਲੋਕਾਂ ਨੂੰ ਅਪੀਲ ਕਰਦਾ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਪੀਲ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ, ਲੋਕਾਂ ਨੂੰ ਅਪੀਲ ਕਰਦਾ ਹਾਂ ਵੀ ਇਹਦੇ ਤੇ ਸਾਰੇ ਸਹਿਮਤੀ ਪ੍ਰਗਟ ਕਰਕੇ ਕੋਈ ਕਾਨੂੰਨ ਬਣਾਓ, ਕਮੇਟੀ ਪਿੰਡ ਦੇ ਵਿੱਚ ਬਣ ਜੇ, ਇੱਕ ਵਾਰੀ ਮਾਫ ਕਰੋ, ਦੋ ਵਾਰੀ ਮਾਫ ਕਰੋ। ਜੇ ਉਹ ਬੱਚਾ ਸੁਧਰਦਾ ਨਹੀਂ, ਆਪਣੇ ਮਾਪਿਆਂ ਨੂੰ ਤੰਗ ਕਰਦਾ ਹੈ, ਤਾਂ ਉਹਦੇ ਤੇ ਕੋਈ ਇਹੋ ਜਿਹਾ ਕਾਨੂੰਨ ਹੋਵੇ ਕਿ 100 ਵਾਰੀ ਮਾਪਿਆਂ ਨੂੰ ਤੰਗ ਕਰਨ ਤੋਂ ਪਹਿਲਾਂ ਸੋਚੇ ਵੀ ਜੇ ਮੇਰੇ ਮਾਪਿਆਂ ਨੇ ਜਾ ਕੇ ਉੱਥੇ ਸ਼ਿਕਾਇਤ ਕਰਤੀ, ਕਮੇਟੀ ਨੇ ਰਿਪੋਰਟ ਦੇਤੀ, ਤੇ ਮੇਰਾ ਬਣੂਗਾ ਕੀ? ਯਾਨੀ ਕਿ ਅੱਜ ਭਾਰਤ ਦੇਸ਼ ਤੇ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਆ। ਮਾਂ ਸਭ ਦੀ ਸਾਂਝੀ ਹੁੰਦੀ ਹੈ, ਮਾਪੇ ਸਭ ਦੇ ਸਾਂਝੇ ਹੁੰਦੇ ਆ। ਮਾਪਿਆਂ ਦਾ ਆਪਾਂ ਦੇਣ ਨਹੀਂ ਦੇ ਸਕਦੇ। 9 ਮਹੀਨੇ ਉਹਨੂੰ ਗਰਭ ਦੇ ਵਿੱਚ ਰੱਖਿਆ, ਫਿਰ ਉਹਨੂੰ ਪਾਲਿਆ, ਉਹਦਾ ਟੱਟੀ ਪਿਸ਼ਾਬ ਧੋਤਾ ਤੇ ਵੱਡਾ ਹੋ ਕੇ ਉਹੀ ਮਾਪਿਆਂ ਨੂੰ ਤੰਗ ਕਰੇ। ਜੇ ਇਸ ਮਸਲੇ ਦਾ ਆਪਾਂ ਹੱਲ ਨਹੀਂ ਕਰ ਸਕਦੇ ਤਾਂ ਫਿਰ ਕਰਾਂਗੇ ਕੀ? ਸਾਰੇ ਲੋਕ ਰਲ ਕੇ, ਦੇਸ਼ ਦੇ ਹੁਕਮਰਾਨ ਰਲ ਕੇ, ਮਾਪਿਆਂ ਦੀ ਸੇਵਾ ਬਹੁਤ ਵੱਡੀ ਸੇਵਾ ਹੈ, ਮਾਂ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਤੇ ਇਹਦੇ ਤੇ ਕੋਈ ਕਾਨੂੰਨ ਬਣ ਕੇ ਜਿਹੜੇ ਬੱਚੇ ਅੱਜ ਮਾਪਿਆਂ ਨੂੰ ਤੰਗ ਕਰਦੇ ਆ, ਚਾਹੇ ਉਹ ਕਿਸੇ ਵੀ ਪ੍ਰਕਾਰ ਦਾ ਤੰਗ ਕਰਦੇ ਆ, ਉਹਨਾਂ ਤੇ ਕੋਈ ਸਖਤ ਕਾਨੂੰਨ ਬਣ ਜੇ ਕਿ ਬੱਚੇ ਆ ਜਿਹੜੇ ਮੁੜ ਕੇ ਵਿਗੜਨਗੇ ਨਹੀਂ, ਸਾਡੇ ਪੰਜਾਬ ਦੇ ਹਾਲਾਤ ਨਹੀਂ ਵਿਗੜਨਗੇ, ਸਾਡੇ ਮਤਲਬ ਵੀ ਦੇਸ਼ ਦੇ ਹਾਲਾਤ ਨਹੀਂ ਵਿਗੜਨਗੇ, ਕਿਉਂਕਿ ਉਹ ਇੱਕ ਬੇਕਿਰਕ ਹੋ ਜਾਂਦੇ ਆ। ਮੁੜ ਕੇ ਉਹ ਕਿਸੇ ਨੂੰ ਮਾਰਨ ਲੱਗੇ ਨਹੀਂ ਵਹਿੰਦੇ, ਕਿਸੇ ਨੂੰ ਲੁੱਟਣ ਲੱਗੇ ਨਹੀਂ ਵਹਿੰਦੇ, ਕਿਉਂਕਿ ਉਹ ਪਹਿਲਾਂ ਆਪਣੇ ਘਰ ਤੋਂ ਸ਼ੁਰੂਆਤ ਕਰਦੇ ਆ ਮਾੜੇ ਕੰਮਾਂ ਦੀ, ਆਪਣੀ ਮਾਂ ਨੂੰ ਤੰਗ ਕਰਨਾ, ਪਿਓ ਨੂੰ ਤੰਗ ਕਰਨਾ, ਜਾਣੀ ਕਿ ਇੱਥੋਂ ਸ਼ੁਰੂਆਤ ਹੋ ਜਾਂਦੀ, ਉਹਨਾਂ ਦੇ ਦਿਲ ਪੱਥਰ ਹੋ ਜਾਂਦੇ। ਫਿਰ ਉਹਨਾਂ ਦਾ ਨਾ ਤਾਂ ਕੋਈ ਦੇਸ਼ ਕੁਛ ਲੱਗਦਾ ਹੈ, ਨਾ ਉਹਨਾਂ ਦਾ ਕੋਈ ਭਰਾ ਕੁਛ ਲੱਗਦਾ, ਨਾ ਉਹਨਾਂ ਦਾ ਕੋਈ ਚਾਚਾ ਤਾਇਆ ਕੁਛ ਲੱਗਦਾ ਹੈ। ਜਿਹੜਾ ਮਾਂ ਦਾ ਨਹੀਂ ਬਣਿਆ, ਉਹ ਸਾਡੇ ਦੇਸ਼ ਦਾ ਕੀ ਬਣੂ? ਜਿਹੜਾ ਪਿਓ ਦਾ ਨਹੀਂ ਬਣਿਆ, ਉਹ ਸਾਡੇ ਦੇਸ਼ ਦਾ ਕੀ ਬਣੂ? ਤਾਂ ਇਸ ਤੇ ਸਾਨੂੰ ਅੱਜ ਬੜੀ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।